ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਤਿੰਨ ਨੌਜਵਾਨ ਮੁੰਡਿਆਂ ਨੂੰ ਨੀਚੇ ਢਾਹ ਕੇ ਕੁੱਟਦਿਆਂ ਨੂੰ ਦੇਖ ਰਹੇ ਹੋ। ਦੱਸ ਦਈਏ ਕਿ ਇਹਨਾਂ ਮੁੰਡਿਆਂ ਨੇ ਹਰਕਤ ਹੀ ਅਜਿਹੀ ਕੀਤੀ ਕਿ ਪਿੰਡ ਵਾਸੀਆਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਤੇ ਫਿਰ ਇਹਨਾਂ ਮੁੰਡਿਆਂ ਤੇ ਚੰਗੀ ਡਾਂਗ ਫੇਰੀ ਹੈ। ਸਭ ਤੋਂ ਪਹਿਲਾਂ ਵੀਡੀਓ ਦਿਖਾਉਂਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਕਿਹੜਾ ਪਿੰਡ? ਉਹ ਨਹੀਂ ਮਾਰਦੇ, ਉਹੋ ਜੀ ਸੱਟ ਨਾ ਮਾਰਦੇ। ਆ ਬਾਈ ਚੱਕ।
ਸੋ ਦੱਸ ਦਈਏ ਕਿ ਮਾਮਲਾ ਮੋਗਾ ਤੋਂ ਸਾਹਮਣੇ ਆਇਆ। ਤਿੰਨ ਨੌਜਵਾਨ ਮੁੰਡਿਆਂ ਨੇ ਮੋਟਰਸਾਈਕਲ ਚੋਰੀ ਕੀਤਾ ਹੈ ਤੇ ਇਹ ਭੱਜਣ ਲੱਗੇ ਤਾਂ ਫਿਰ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਇਹਨਾਂ ਚੋਰਾਂ ਦਾ ਪਿੱਛਾ ਕੀਤਾ ਤਾਂ ਅੱਗੇ ਜਾ ਕੇ ਇਹਨਾਂ ਤਿੰਨੇ ਚੋਰਾਂ ਨੂੰ ਦਬੋਚ ਲਿਆ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਪਿੰਡ ਵਾਸੀਆਂ ਨੇ ਇਹਨਾਂ ਦੇ ਚੰਗੀ ਛਿੱਤਰ ਪਰੇਡ ਵੀ ਕੀਤੀ ਹੈ। ਦੱਸ ਦਈਏ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਭਿੰਡਰ ਕਲਾਂ ਤੋਂ ਇਹ ਮਾਮਲਾ ਸਾਹਮਣੇ ਆਇਆ।
ਭਿੰਡਰਾਂ ਤੋਂ ਮੁੰਡਾ ਸਾਡੇ ਪਿੰਡ ਬਿਜਲੀ ਦਾ ਕੰਮ ਕਰਦਾ। ਉਹਨਾਂ ਦੇ ਪਰਿਵਾਰ ਚੋਂ ਮੋਟਰਸਾਈਕਲ ਚੋਰੀ ਕਰ ਲਏ। ਉਹਨਾਂ ਨੇ ਆਪਣੇ ਬੇਟੇ ਨੂੰ ਫੋਨ ਲਾਤਾ ਕਿ ਆਪਣੇ ਘਰੋਂ ਮੋਟਰਸਾਈਕਲ ਚੱਕ ਲਿਆ ਤੇ ਦਾਤੇ ਵੱਲ ਨੂੰ ਭੱਜਿਆ ਆ। ਇੱਥੇ ਮੁੰਡਾ ਇੱਕ ਕਾਬੂ ਹੋਇਆ, ਬਾਕੀ ਉਹ ਭਿੰਡਰੀ ਉਹਨਾਂ ਨੇ ਗੱਡੀ ਲਾ ਕੇ ਪਿੱਛੇ ਆਪਣਾ ਰੌਲੀ ਫੜਦੇ ਆ ਤੇ ਬਾਕੀ ਉਹਨਾਂ ਦੇ ਨਾਲ ਦੇ ਕੁਝ ਫਰਾਰ ਹੋ ਗਏ ਆ। ਇਹ ਤਾਂ ਹੁਣ ਮੌਕੇ ਮੁਤਾਬਕ ਪਤਾ ਲੱਗੂ ਵੀ ਉਹ ਕਿੰਨੇ ਬੰਦੇ ਸੀ ਕੀ।
ਉਹ ਕਹਿਣਾ ਕੀ ਜੀ, ਬਾਕੀ ਆ ਜਿਹੜੇ ਜਾਂਦੇ ਹੋਏ ਜਿਹੜਾ ਮੁੰਡੇ ਨੇ ਫੜੇ ਸੀਗੇ, ਉਹਦੇ ਵੀ ਕਿਰਪਾਨ ਮਾਰ ਕੇ ਉਹਦੇ ਵੀ ਬਹੁਤ ਸੱਟ ਵੱਜੀ ਹੋਈ ਆ। ਠੀਕ ਹੈ। ਹਾਂ, ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਖੈਰ, ਇਹੋ ਜਿਹੇ ਲੋਕਾਂ ਕਰਕੇ ਜਿਹੜਾ ਮਾਹੌਲ ਖਰਾਬ ਹੋ ਰਿਹਾ ਤੇ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਤਿੰਨ ਨੌਜਵਾਨ ਮੁੰਡਿਆਂ ਨੂੰ ਨੀਚੇ ਢਾਹ ਕੇ ਕੁੱਟਦਿਆਂ ਨੂੰ ਦੇਖ ਰਹੇ ਹੋ। ਦੱਸ ਦਈਏ ਕਿ ਇਹਨਾਂ ਮੁੰਡਿਆਂ ਨੇ ਹਰਕਤ ਹੀ ਅਜਿਹੀ ਕੀਤੀ ਕਿ ਪਿੰਡ ਵਾਸੀਆਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਤੇ ਫਿਰ ਇਹਨਾਂ ਮੁੰਡਿਆਂ ਤੇ ਚੰਗੀ ਡਾਂਗ ਫੇਰੀ ਹੈ। ਸਭ ਤੋਂ ਪਹਿਲਾਂ ਵੀਡੀਓ ਦਿਖਾਉਂਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਕਿਹੜਾ ਪਿੰਡ? ਉਹ ਨਹੀਂ ਮਾਰਦੇ, ਉਹੋ ਜੀ ਸੱਟ ਨਾ ਮਾਰਦੇ। ਆ ਬਾਈ ਚੱਕ।
ਸੋ ਦੱਸ ਦਈਏ ਕਿ ਮਾਮਲਾ ਮੋਗਾ ਤੋਂ ਸਾਹਮਣੇ ਆਇਆ। ਤਿੰਨ ਨੌਜਵਾਨ ਮੁੰਡਿਆਂ ਨੇ ਮੋਟਰਸਾਈਕਲ ਚੋਰੀ ਕੀਤਾ ਹੈ ਤੇ ਇਹ ਭੱਜਣ ਲੱਗੇ ਤਾਂ ਫਿਰ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਇਹਨਾਂ ਚੋਰਾਂ ਦਾ ਪਿੱਛਾ ਕੀਤਾ ਤਾਂ ਅੱਗੇ ਜਾ ਕੇ ਇਹਨਾਂ ਤਿੰਨੇ ਚੋਰਾਂ ਨੂੰ ਦਬੋਚ ਲਿਆ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਪਿੰਡ ਵਾਸੀਆਂ ਨੇ ਇਹਨਾਂ ਦੇ ਚੰਗੀ ਛਿੱਤਰ ਪਰੇਡ ਵੀ ਕੀਤੀ ਹੈ। ਦੱਸ ਦਈਏ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਭਿੰਡਰ ਕਲਾਂ ਤੋਂ ਇਹ ਮਾਮਲਾ ਸਾਹਮਣੇ ਆਇਆ।
ਭਿੰਡਰਾਂ ਤੋਂ ਮੁੰਡਾ ਸਾਡੇ ਪਿੰਡ ਬਿਜਲੀ ਦਾ ਕੰਮ ਕਰਦਾ। ਉਹਨਾਂ ਦੇ ਪਰਿਵਾਰ ਚੋਂ ਮੋਟਰਸਾਈਕਲ ਚੋਰੀ ਕਰ ਲਏ। ਉਹਨਾਂ ਨੇ ਆਪਣੇ ਬੇਟੇ ਨੂੰ ਫੋਨ ਲਾਤਾ ਕਿ ਆਪਣੇ ਘਰੋਂ ਮੋਟਰਸਾਈਕਲ ਚੱਕ ਲਿਆ ਤੇ ਦਾਤੇ ਵੱਲ ਨੂੰ ਭੱਜਿਆ ਆ। ਇੱਥੇ ਮੁੰਡਾ ਇੱਕ ਕਾਬੂ ਹੋਇਆ, ਬਾਕੀ ਉਹ ਭਿੰਡਰੀ ਉਹਨਾਂ ਨੇ ਗੱਡੀ ਲਾ ਕੇ ਪਿੱਛੇ ਆਪਣਾ ਰੌਲੀ ਫੜਦੇ ਆ ਤੇ ਬਾਕੀ ਉਹਨਾਂ ਦੇ ਨਾਲ ਦੇ ਕੁਝ ਫਰਾਰ ਹੋ ਗਏ ਆ। ਇਹ ਤਾਂ ਹੁਣ ਮੌਕੇ ਮੁਤਾਬਕ ਪਤਾ ਲੱਗੂ ਵੀ ਉਹ ਕਿੰਨੇ ਬੰਦੇ ਸੀ ਕੀ।
ਉਹ ਕਹਿਣਾ ਕੀ ਜੀ, ਬਾਕੀਆਂ ਜਿਹੜੇ ਜਾਂਦੇ ਹੋਏ ਜਿਹੜਾ ਮੁੰਡੇ ਨੇ ਫੜੇ ਸੀਗੇ, ਉਹਦੇ ਵੀ ਕਿਰਪਾਨ ਮਾਰ ਕੇ ਉਹਦੇ ਵੀ ਬਹੁਤ ਸੱਟ ਵੱਜੀ ਹੋਈ ਆ। ਠੀਕ ਹੈ। ਹਾਂ, ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਖੈਰ, ਇਹੋ ਜਿਹੇ ਲੋਕਾਂ ਕਰਕੇ ਜਿਹੜਾ ਮਾਹੌਲ ਖਰਾਬ ਹੋ ਰਿਹਾ ਤੇ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।